ਕਿ ਪ੍ਰਭਲੀਨ ਕੌਰ ਦੀ ਬਦਫੈਲੀ ਨਾਲ ਹੱਤਿਆ ਕਰ ਦਿੱਤੀ ਗਈ ਆ। ਉਹ ਕਿਹਨੇ ਕੀਤੀ ਆ? ਸਾਡੇ ਇੱਕ ਗੁਣੀ ਗਿਆਨੀ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਰ ਸਮੇਂ ਸੁੱਖ ਆਸਣ ਕਰਾਂਦਾ ਸੀ, ਪੜ੍ਹਦਾ ਸੀ, ਲੋਕਾਂ ਦੇ ਘਰ ਅਰਦਾਸਾਂ ਕਰਦਾ ਸੀ, ਉਹ ਭੇੜੀਏ ਨੇ ਬਲਾਤਕਾਰ ਕਰਕੇ ਕੁੜੀ ਨੂੰ ਮਾਰ ਦਿੱਤਾ ਗਿਆ। ਲੇਕਿਨ ਉਹਨੇ ਦਾਰੂ ਵੀ ਪੀਤੀ ਅੰਮ੍ਰਿਤ ਛਕ ਕੇ, ਤੇ ਬਹੁਤ ਵਧੀਆ ਵਧੀਆ ਕੰਮ ਨਹੀਂ ਕੀਤਾ ਉਹਨੇ, ਬਹੁਤ ਘਿਰਤ ਕੰਮ ਕੀਤਾ ਉਹਨੇ। ਭੈਣਾਂ ਨੂੰ ਕਿਸੇ ਨਾਲ ਨਾ ਭੇਜੋ, ਵਿਸ਼ਵਾਸ ਨਾ ਕਰਿਓ। ਅੱਜ ਦੇ ਕਲਯੁੱਗ ਵਿੱਚ ਵਿਸ਼ਵਾਸ ਕਰਨਾ ਬਹੁਤ ਵੱਡਾ ਪਾਪ ਹੋ ਜਾਊਗਾ। ਪਹਿਲਾਂ ਲੁਧਿਆਣੇ ਵੀ ਕੁੜੀ ਨਾਲ ਵਿਚਾਰੀ ਨਾਲ ਹੱਤਿਆ ਕੀਤੀ ਸੀ, ਉਹ ਵਿਚਾਰੇ ਪੁਲਿਸ ਮੁਲਾਜ਼ਮ ਦੀ ਸੀ। ਲੇਕਿਨ ਤੁਹਾਨੂੰ ਸਾਰਿਆਂ ਨੂੰ ਪਤਾ ਭਰਾਵੋ, ਸਾਡੇ ਸਾਰੇ ਧੀਆਂ ਨੇ ਆ, ਕਪਲ ਜੀ ਦੇ ਵੀ ਆ, ਸੰਚੀ ਜੀ ਦੇ, ਮੇਰੇ ਵੀ ਆ, ਤੁਹਾਡੇ ਵੀ ਆ, ਗਗਨ ਜੀ ਦੇ, ਸਾਰੇ ਭਰਾਵਾਂ ਦੇ ਵੀ ਆ ਕਪਲ। ਇਸ ਕਰਕੇ ਕਹੂੰਗਾ ਭਰਾਵੋ, ਇੱਕ ਮਤ ਹੋ ਜਾਓ। ਇਹ ਕਿਆ ਹਿੰਦੂ, ਕਿਆ ਮੁਸਲਮਾਨ, ਕਿਆ ਸਿੱਖ, ਈਸਾਈ, ਜੈਨੀ, ਬੋਧੀ, ਇਹ ਨਾ ਕਰੋ, ਜਾਤਾਂ ਪਾਤਾਂ 'ਚ ਨਾ ਰਹੋ। ਅਸੀਂ ਇਨਸਾਨੀਅਤ ਨੂੰ ਮੁੱਖ ਰੱਖੋ। ਸਾਡੀ ਮਹਿਲਾ ਪਰਮਾਤਮਾ ਦੇ ਘਰ ਵਿੱਚ ਸਭ ਤੋਂ ਪਹਿਲਾਂ ਵਾ। ਅਸੀਂ ਮਾਂ ਦੇ ਪੇਟ ਚੋਂ ਜਨਮੇ ਆ, ਅਸੀਂ ਉਹੀ ਜਨਮ ਲੈ ਕੇ ਕਿੱਡਾ ਵੱਡਾ ਪਾਪ ਕੀਤਾ।
ਸਮਝਦੇ ਹੋ ਕਿ ਪਹਿਲਾਂ ਸਰਚ ਹੁੰਦਾ, ਉਸ ਟਾਈਮ ਕਹਿੰਦੇ ਆ ਕਿ ਕੁਝ ਨਹੀਂ ਅੰਦਰ, ਇਦਾਂ ਦਾ ਕੁਝ ਨਹੀਂ ਹੋਇਆ।
ਨਹੀਂ, ਦੇਖੋ ਜੀ, ਜਿਹੜੇ ਪੁਲਿਸ ਵਾਲੇ ਜਿਹੜੇ ਪੁਲਿਸ ਵਾਲੇ ਗਏ ਸੀ ਨਾ, ਚਾਰ ਘਰ ਵਾਲੇ ਕਹਿੰਦੇ ਆ, ਉਹ ਆਪਣੀ ਚਾਹ ਪੀ ਕੇ ਦੁਸ਼ਟ ਦੇ ਘਰੇ ਆ ਕੇ ਕੁੰਡੇ ਲਾ ਕੇ ਗੱਲਾਂ ਬਾਤਾਂ ਕਰਕੇ ਆ ਗਏ। ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ, ਮੈਡਮ ਧਨਪ੍ਰੀਤ ਕੌਰ ਨੂੰ ਚੇਂਜ ਕਰਨਾ ਚਾਹੀਦਾ, ਆਕਰਸ਼ੀ ਜੈਨ ਨੂੰ ਚੇਂਜ ਕਰਨਾ ਚਾਹੀਦਾ। 3 ਦਿਨ ਬਾਅਦ ਅੱਜ ਮੈਡਮ ਉੱਥੇ ਗਈ ਆ। ਕਿਆ ਬਈ ਇੱਕ ਇਸਤਰੀ ਨੂੰ ਇਸਤਰੀ ਦਰਦ ਪਤਾ ਹੋ ਸਕਦਾ ਨਾ। ਇਸ ਕਰਕੇ ਆਪ ਖੁਦ ਮੈਡਮ ਸਿੱਖਾਂ ਦੀ ਆ। ਮੈਡਮ ਜੀ, ਤੁਸੀਂ ਆਪ ਦਰਦ ਦੇਖੋ। ਇਸ ਕਰਕੇ ਮੈਂ ਅਖੌਤੀ ਨਿਹੰਗਾਂ ਨੂੰ ਵੀ ਕਹੂੰਗਾ, ਅੱਜ ਕਿੱਥੇ ਨੇ? ਅੱਜ ਭਾਨਾ ਸਿੱਧੂ ਕਿੱਥੇ ਮਰ ਗਿਆ? ਇਹ ਯੂਨੀਵਰਸਿਟੀ ਤੇ ਘੇਰੀਆਂ ਹੋਈਆਂ ਨੇ ਇਹਨਾਂ ਨੇ। ਪੰਜਾਬ ਲੱਖਾ ਸਿਧਾਣਾ ਕਿੱਥੇ ਆ? ਭਾਨਾ ਸਿੱਧੂ ਕਿੱਥੇ ਆ? ਆ ਬੰਦੀ ਸਿੰਘ ਰਿਹਾ ਕਰ ਦੋ। ਇਹ ਅੱਤਵਾਦੀ ਰਿਹਾ ਕਰਾਉਣ ਵਾਸਤੇ ਆ। ਐਸਜੀਪੀਸੀ ਕਿੱਥੇ ਆ? ਜਥੇਦਾਰ ਗੜਗੱਜ ਸਾਹਿਬ ਕਿੱਥੇ ਆ? ਮੁੱਖ ਮੰਤਰੀ ਦੇ ਖਿਲਾਫ ਤਾਂ ਬੋਲ ਸਕਦੇ ਭਗਵੰਤ ਮਾਨ ਦੇ। ਉਹ ਦਾੜੀ ਕੱਟੀ ਆ, ਕੇਸ ਨਹੀਂ ਰੱਖੇ ਜੀ ਉਹਨੇ।
ਇਸ ਕਰਕੇ ਤੇਗ ਬਹਾਦਰ ਦਾ ਦਿਨ ਮਨਾ ਰਹੇ ਆ, ਸ਼ਹੀਦੀ ਦਿਹਾੜਾ ਮਨਾ ਰਹੇ ਆ। 23, 24, 25 ਅੱਜ ਲਾਸਟ ਦਿਨ ਸੀਗਾ। ਲੇਕਿਨ ਜਥੇਦਾਰ ਸਾਹਿਬ ਕਿੱਥੇ ਸੁੱਤੇ ਪਏ ਆ? ਅਕਾਲੀ ਦਲ ਕਿੱਥੇ ਸੁੱਤਾ ਪਿਆ? ਕਾਂਗਰਸ ਕਿੱਥੇ ਸੁੱਤੀ ਪਈ ਆ? ਇਹ ਜਿਹੜੀ ਡਕੈਤੀ ਹੁੰਦੀ ਆ, ਰਾਜਾ ਵੜਿੰਗ ਕਿੱਥੇ ਆ ਜਾਂਦਾ? ਉਹ ਜਿਹੜਾ ਏਡੀ ਵੱਡੀ ਵਾਰਦਾਤ ਡਕੈਤੀ ਵਾਲਾ ਫੜ ਲਏ ਪੁਲਿਸ ਨੇ, ਤੇ ਜਿਹੜੀ ਵਾਰਦਾਤ ਹੋਈ ਆ, ਇਹਦੇ ਘਰੇ ਨਹੀਂ ਹੋਣਾ ਚਾਹੀਦਾ ਕੁੜੀ? ਰਾਜਾ ਵੜਿੰਗ ਦੇ ਵੀ ਘਰੇ ਕੁੜੀ ਆ। ਇਸ ਕਰਕੇ ਮੈਂ ਸਾਰੀਆਂ ਪਾਰਟੀਆਂ ਕੋਈ ਇੱਕ ਮਤ ਹੋ ਜਾਓ।
ਪੁਲਿਸ ਵੱਲੋਂ ਕਾਰਵਾਈ ਕਰਕੇ ਪਰਚਾ ਦਰਜ ਕਰ ਦਿੱਤਾ ਗਿਆ ਪੋਕਸੋ ਐਕਟ ਦਾ, ਤਾਂ ਹੁਣ ਮੰਗ ਕੀ ਕਰਦੇ ਹੋ ਲਾਸਟ?
ਨਹੀਂ ਨਹੀਂ, ਕਾਰਵਾਈ ਤਾਂ ਕਰਤੀ ਆ। ਮੰਗ ਫਾਂਸੀ ਦਿਓ, ਫਾਂਸੀ ਇਸ ਭੇੜ।